ਅੱਜ ਅਸੀਂ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਹਾਂ ਜਿੱਥੇ ਕਿ ਪੰਜ ਵਾਰ ਦੀ ਟਰਮ ਦਾ ਸਰਪੰਚ ਪਿੰਡ ਚੀਮਾ ਖੁੱਡੀ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਆ ਉਹਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਸਪਿੰਕ ਗੱਡੀ ਤੇ ਆਏ ਆਣ ਕੇ ਗੋਲੀਆਂ ਮਾਰ ਕੇ ਹਲਾ ਕਰ ਦਿੱਤਾ ਜਿਨ੍ਹਾਂ ਦੀ ਲਾਸ਼ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਹੋਸ਼ਮਟ ਲਈ ਜਾਂਦਾ ਗਿਆ ਔਰ ਪੁਲਿਸ ਦੀ ਕਾਰਵਾਈ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਆਖਰ ਕਾਤਲ ਕੌਣ ਹਨ ਕੈਮਰਾਮੈਨ ਸੁਨੀ ਦੇ ਨਾਲ ਸਰਵਨ ਸਿੰਘ ਮਾਨ ਬਟਾਲਾ ਗੁਰਦਾਸ ਨਿਰਮਲ ਸਿੰਘ ਇਨੇ ਦੇ ਤੋ ਹੀ ਕਿ ਨਾ ਦੇ ਤੋ ਛੋਟੇ ਬ੍ਰਦਰ ਇਸ ਤਰ੍ਹਾਂ ਦੇ ਤੋ ਹੀ ਦੋ ਮੁੰਡੇ ਆਏ ਗੱਡੀ 'ਤੇ ਕਹਿੰਦੇ ਸਾਨੂੰ ਪ੍ਰਾਈਵੇਟ ਗੱਡੀ ਚਾਹੀਦੀ ਕੋਈ ਨਹੀਂ ਮਿਲ ਜੂ ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ ਇਨੇ ਦੇ ਤੋ ਇਹਨਾਂ ਨੇ ਪਰਵਾਹ ਨਹੀਂ ਕੀਤੀ ਉਹਨਾਂ ਦਾ ਰਹਿੰਦਾ ਕਿ ਜੇ ਸਾਰੇ ਪਰਿਵਾਰ ਚੋਂ ਆਪਣੇ ਛੋਟੇ ਜਿਹੇ ਜਿੱਦਾਂ ਤੇ ਉਹਨਾਂ ਦਾ ਬੇਟਾ ਇੱਕ ਬੇਟਾ ਵਾ 17 ਚਾਲਦਾ ਹਮੋਣ ਵਾਲਾ ਭਾਈ ਹਮੋਣ ਵਾਲੇ ਉਹ ਹੀ ਆ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰੀ ਖੇਤੀਬਾੜੀ ਦਾ ਕੰਮ ਕਰਦਾ ਕਿੰਨਾ ਸਰਪੰਚ ਬਣੇ ਸੀਗੇ ਉਸ ਵਾਰੀ ਚੌਥੀ ਵਾਰ ਕਹਿੰਦੇ ਉਹ ਐਸੀ ਹੀ ਪਰ ਉਹ ਇਹਨਾਂ ਚਲੋ ਬਣਾਈ ਬਣਾਈ ਉਹ ਕੋਈ ਕੰਮ ਕੰਮ ਕਰਦੇ ਪਹਿਲਾਂ ਵੀ ਤੁਹਾਨੂੰ ਹਮਲਾ ਹੋਇਆ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਹੋਇਆ ਕੋਈ ਕੋਈ ਕਾਰਵਾਈ ਨਹੀਂ ਹਾਂਜੀ ਹਜੇ ਕੀ ਨਾਮ ਹੈ ਮੇਰਾ ਨਰਿੰਦਰ ਸਿੰਘ ਨਾ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਜੀ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ ਚਾਰਵਰੀ ਦੇ ਸਰਪੰਚਾ ਪਿਛਲੀ ਤਾਂ ਐਰਕਾ ਟਰਮ ਐ ਐਸਸੀ ਟਰਮ ਹੀ ਉਦੇ ਵਿੱਚ ਵੀ ਇਹਨਾਂ ਨੇ ਸਰਪੰਚ ਨੂੰ ਮਾਇਆ ਸਮਤੀ ਮੈਂਬਰ ਵੀ ਪਿਛਲੀ ਵਾਰੀ ਦੇ ਇਹ ਪਿੰਡ ਚ 2-3 ਵਾਰੀ ਅੱਗੇ ਵੇਨਾ ਤੇ ਹਮਲਾ ਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀਆਂ ਰਹੀਆਂ ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ ਬਾਕੀ ਬਹੁਤ ਹੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਦੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਖਾਲਣ ਲੱਗੇ ਤੇ ਕਹਿੰਦੇ ਕਿ ਤੁਹਾਨੂੰ ਆਰ.ਸੀ. ਖਾਲੋ ਜਦੋਂ ਆਰ.ਸੀ. ਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਨਾਮ ਕੀ ਜਿੰਨਾ ਜਗਰਾਤ ਸਿੰਘ ਨਾਂ ਪਰਿਵਾਰ ਚ ਕੋਣ ਕੋਣ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਇਹਨਾਂ ਦੇ ਵਾਈਫ ਹਨ ਹਮਲਾਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋ ਕੇ ਆਏ ਮੋਟਰਸਾਈਕਲ ਤੇ ਸਿਫਟ ਗੱਡੀ ਸਿਫਟ ਗੱਡੀ ਸਰ ਕੋਈ ਸੀਸੀਟੀਵੀ ਵੀਡੀਓ ਪਾਗੀ ਤਾਂ ਪਿੰਡ ਦੇ ਆਲੇ ਦੁਆਲੇ ਬਹੁਤ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੇ ਕਮਲੇਟ ਕੀਤਾ ਕਿੱਥੋਂ ਦਾ ਨਾਮ ਦੱਸਦੇ ਉਹ ਦੱਸਦੇ ਹਾਂਜੀ ਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ हां जी जी एक पेशेंट ਜਿਹੜਾ ਗਨ ਸ਼ਾਟ ਆ ਉਹਦਾ ਨਾਮ ਜਗਰਾਤ ਸਿੰਘ ਆ son of ਮਹਿੰਦਰ ਸਿੰਘ ਤੇ ਪਿੰਡ ਚੱਕ ਖੁੰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਸੀ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਨ ਨਾਲ ਸਾਡੇ ਕੋ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਿੱਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਜੀ ਜੀ 52 ਸਾਲ ਉਮਰ ਦੇ ਮਰੀਜ਼ ਦੀ 5:00 ਬਜੇ 10 5:00 ਬਜੇ 10 ਮਿੰਟ ਤੇ ਸਾਡੇ ਕੋ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਜੇ ਹਾਂਜੀ ਕੱਲ ਉਹਦਾ ਪੋਸਟਮਾਰਮ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਕ ਜਿਹੜੀ ਚੀਜ਼ਾਂ ਉਤੋਂ ਪਤਾ ਲੱਗੂਗਾ ਸਾਰਾ ਕੁਝ ਉਹਦੀ ਚੀਜ਼ਾਂ